ਹਾਏ ਹਾਏ, ਕਮੀਜ਼ ਤੇ ਉਦਾਂ ਹੀ ਪਿਆ ਵਾ, ਤਰਪਾਈ ਮਾਰਨੀ। ਦੀਪ, ਨੀ ਦੀਪ।
ਹਾਂਜੀ ਮੰਮੀ।
ਨੀ ਸੂਈ ਧਾਗਾ ਦੇ ਆ ਲਿਆ, ਤਰਪਾਈ ਮਾਰਦਾ ਲਾਗੋ, ਤਰਪਾਈ ਮਾਰਦੀ ਨੀ, ਚੱਲ ਕੰਮ ਸੌਖਾ ਹੋ ਜਾਊਗਾ।
ਆਹੋ, ਤਰਪਾਈਆਂ ਹੀ ਰਹਿ ਗਈਆਂ ਹੋਣ ਵਾਲੀਆਂ, ਬਾਹਾਂ ਲਾਉਣੀਆਂ, ਬਾਕੀ ਤੇ ਬਣਿਆ ਹੀ ਆ। ਇੱਥੇ ਹੋਣੀ ਕਿਤੇ ਪਈ ਸੂਈ ਵੀ ਰੀਲ।
ਆਈਓ ਪਈ।
ਆਹੋ।
ਮੇਰੀ ਗੱਲ ਸੁਣ।
ਹਾਂਜੀ।
ਕੁੜੀ ਸੁੱਤੀ ਆ ਨਾ?
ਹਾਂ, ਹੁਣੇ ਸੁੱਤੀ ਜੇ।
ਉਹਨੇ ਉੱਠ ਕੇ ਤੇ ਉਹ ਵਕਤ ਪਾਉਣਾ ਹੀ ਉਹ ਜਿਹੜਾ ਮੁੜ ਕੇ ਉਹ ਗੱਲ ਵੀ ਗਰਮੀ 'ਚ ਰੋ ਰੋ ਕਹਿੰਦੇ ਬੁਰਾ ਹਾਲ ਕਰਨਾ। ਤੇ ਤੂੰ ਏਦਾਂ ਕਰ ਵੀ ਮੈਂ ਦੁੱਧ ਦਾ ਕਹਿ ਕੇ ਆਈ ਪ੍ਰੀਤ ਨੂੰ, ਤੇ ਤੂੰ ਲੈ ਆ। ਹੈਂ?
ਅੱਛਾ ਮੰਮੀ, ਮੁੱਲ ਕਿਆ?
ਹਾਏ ਹਾਏ, ਤੇ ਮੁੱਲ ਹੀ ਕਿਹਾ ਵਾ ਹੋਰ।
ਅੱਛਾ, ਮੈਂ ਕਿਹਾ ਆਖਣ ਨਾ ਆਇਆ ਕਿੱਧਰ ਆ ਗਈ।
ਨੀ ਭੈਣਾ, ਮੈਂ ਕਹਿ ਕੇ ਆਈ ਆ।
ਅੱਛਾ।
ਇੰਨੀ ਵੀ ਨਾ ਤੂੰ ਉਹਨੂੰ ਸਮਝ ਵੀ ਏਦਾਂ ਦੀ ਆ ਤੂੰ ਨਾ, ਜਾ ਕੇ ਤੇ ਪਵਾ ਲਿਆ ਭਾਂਡੇ 'ਚ ਜਾ। ਉੱਠ ਕੇ ਤੇ ਸਿਰ ਪੈਣਾ ਹੀ ਓ। ਤੇ ਸਿੰਮੂ ਵੀ ਆਉਣ ਵਾਲੀ ਆ ਨਾ?
ਹੂੰ। ਹਾਂਜੀ।
ਉਹਨੇ ਵੀ ਚਾਹ ਪੀਣੀ ਆ।
ਚਾਹ ਕੋਈ ਨਹੀਂ, ਮੈਂ ਲੈ ਆਉਣੀ।
ਆਹੋ, ਤਰਪਾਈ ਮਾਰ ਦਿੰਨੀ ਆ ਤੇ ਚੱਲ।
ਦੀਦੀ ਸੌਂ ਗਏ ਜੇ?
ਨਹੀਂ, ਸੁੱਤੀ ਤੇ ਨਹੀਂ। ਆ ਜਾ ਦੀਪ, ਬਹਿ ਜਾ।
ਬਹਿਣਾ ਨਹੀਂ ਆ ਦੀਦੀ, ਮੰਮੀ ਨੇ ਦੁੱਧ ਵੱਲੋਂ ਖਰੇ ਪੁੱਛਿਆ ਸੀ।
ਅੱਛਾ, ਬਹਿ ਜਾ, ਕੋਈ ਗੱਲ ਨਹੀਂ। ਸੌਣਾ ਕੀ ਆ, ਥੋੜਾ ਜਿਹਾ ਕੰਮ ਕਰ ਲੈਨੀ ਆ। ਦਵਾਈ ਖਾ ਕੇ ਲੰਮੇ ਪਈ ਆ, ਡਿਸਕ ਦਾ ਕਰਕੇ ਨਾ ਕੰਮ ਨਿਬੜਦਾ ਹੀ ਨਹੀਂ ਆ ਕੋਈ ਵੀ। ਹੌਲੀ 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 ਲੱਗੀ ਰਹਿਨੀ ਆ।
ਮੈਂ ਅੱਗੇ ਆਖਣ ਡਈ, ਮੈਂ ਨਹੀਂ ਖਲਾਰਾ ਪਿਆ ਵਾ ਤੇ ਦੀਦੀ ਲੰਮੇ ਪਏ।
ਇਹਨਾਂ ਨੂੰ ਵੀ ਘੱਲਿਆ ਸੀ ਵੀ ਕਿਸੇ ਕੰਮ ਵਾਲੀ ਦਾ ਪਤਾ ਕਰ ਲਓ, ਜ਼ਿਆਦਾ ਨਹੀਂ ਤੇ ਝਾੜੂ ਪੋਚਾ ਤੇ ਕੱਪੜਿਆਂ ਦਾ ਕੋਈ ਕਰ ਦਿਆ ਕਰੇ ਨਾ, ਤੇ ਰੋਟੀ ਤੇ ਮੈਂ ਵੀ ਬਣਾ ਲੈਨੀ ਆ।
ਹਾਂ। ਹੂੰ।
ਹੁਣ ਤੇ ਮੇਰੀ ਜ਼ਿਆਦਾ ਹੀ ਨੁਕਸ ਵੱਧਦਾ ਜਾਂਦਾ ਵਾ, ਕੰਮ ਹੁੰਦਾ ਹੀ ਨਹੀਂ ਆ। ਸਵੇਰ ਦੀ ਹੌਲੀ ਹੌਲੀ ਲੱਗੀ ਆ, ਅਜੇ ਲੀੜਿਆਂ ਦੀ ਪੰਡ ਪਈ ਧੋਣ ਵਾਲੀ।
ਅੱਛਾ।
ਕੀ ਕਰਨ ਡਈ ਕੁੜੀਆਂ?
ਕੋਈ ਨੀ, ਨਿੱਕੀ ਸੁੱਤੀ ਸੀ ਤੇ ਵੱਡੀ ਤੇ ਸਕੂਲ ਗਈ ਸੀ, ਤੇ ਮੰਮੀ ਕਹਿਣ ਡਈ ਫੜ ਲਿਆ, ਮੁੜ ਕੇ ਉੱਠ ਕੇ ਰੋਊਗੀ ਬਾਲਾ ਦਵਾਲਾ।
ਆਹੋ, ਕੱਲ ਕਹਿਣ ਡਏ ਸੀ ਤੇ ਹੁੰਦਾ ਤੇ ਹੁਣ ਘੱਟ ਹੀ ਆ, ਤੇ ਉਹ ਕੁੜੀ ਦਾ ਕਰਕੇ ਮੈਂ ਕਿਹਾ ਚੱਲ ਥੋੜਾ ਬਚਾ ਕੇ ਰੱਖ ਲਿਆ ਕਰਾਂਗੇ, ਲੈ ਜਾਇਆ ਕਰੋ। ਮੈਂ ਤੇ ਕਿਹਾ ਸੀ ਚੱਲ ਉਹਦੇ ਜੋਗਾ ਘੁੱਟ ਉੱਦਾਂ ਲੈ ਜਾਇਆ ਕਰੋ, ਕਹਿੰਦੇ ਆ ਨਹੀਂ, ਅਸੀਂ ਮੁੱਲ ਹੀ ਲਾਉਣਾ ਵਾ।
ਨਹੀਂ ਕੋਈ ਨਹੀਂ, ਉਹ ਤੇ ਕੋਈ ਨਹੀਂ, ਸਵਾਈ ਸੂਈ ਕਰ ਲਈਦੀ ਆ। ਦੀਦੀ, ਉਦਾਂ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਨਾ ਕੰਮ ਕਰ ਲਿਆ ਕਰਾਂ ਤੁਹਾਡਾ?
ਝਾੜੂ ਪੋਚੇ ਦਾ?
ਆਹੋ, ਚੱਲ ਕੋਈ ਨਹੀਂ, ਇੱਕੋ ਤੇ ਵਿਹੜਾ ਵਾ, ਕਿਹੜਾ ਕੋਈ ਬਗਾਨਾ ਥਾਂ ਵਾ।
ਨਹੀਂ ਨਹੀਂ ਦੀਪ, ਨਹੀਂ ਨਹੀਂ ਦੀਪ, ਹਾਂ ਗੱਲ ਨਾ ਕਹਿ, ਮੇਰਾ ਨਹੀਂ ਜੀ ਕਰਦਾ। ਤੈਨੂੰ ਜਿਹੜੀ ਚੀਜ਼ ਦੀ ਲੋੜ ਵਾ ਨਾ, ਆ ਜਾਇਆ ਕਰ, ਮੈਂ ਉੱਦਾਂ ਤੇਰੀ ਹੈਲਪ ਕਰ ਦੂੰਗੀ, ਪਰ ਏਦਾਂ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਨਹੀਂ ਦੀਦੀ, ਉਹ ਨਹੀਂ ਕੋਈ ਗੱਲ, ਮੈਨੂੰ ਪਤਾ ਤੁਸੀਂ ਬਥੇਰਾ ਕਰਦੇ ਜੇ ਮੇਰਾ, ਉਹ ਨਹੀਂ ਕੋਈ ਗੱਲ, ਪਰ ਚੱਲ ਇੱਥੇ ਕਿਹੜਾ ਮੈਂ ਬਾਹਰ ਕਿਸੇ ਦੇ ਜਾਊਂਗੀ ਤੇ ਲੋਕਾਂ ਨੇ ਗੱਲਾਂ ਕਰਨੀਆਂ, ਤੇ ਆਪਣਾ ਘਰ ਆ ਇਕੱਠਾ ਤੇ ਆਪਣਾ ਵਿਹੜਾ, ਇੱਥੇ ਕਿਹੜਾ ਕੋਈ ਓਪਰਾ ਥਾਂ ਵਾ, ਅੰਦਰੇ ਅੰਦਰ ਤੇ ਸਾਰਾ ਕੰਮ ਆ।
ਤੇ ਚੱਲ ਇਹ ਆ ਵੀ ਤੁਹਾਡਾ ਮੈਂ ਅੱਗੋਂ ਹੈਲਪ ਕਰ ਜਾਇਆ ਕਰੂੰਗੀ, ਤੇ ਜਿਹੜੀ ਚੀਜ਼ ਦੀ ਮੈਨੂੰ ਲੋੜ ਹੋਊ ਮੈਂ ਵੀ ਮੰਗ ਕੇ ਲੈ ਜਾਇਆ ਕਰੂੰਗੀ। ਉੱਦਾਂ ਫਿਰ ਮੈਨੂੰ ਵੀ ਨਹੀਂ ਚੰਗਾ ਜਿਹਾ ਲੱਗਦਾ। ਤੁਹਾਨੂੰ ਤਾਂ ਮੇਰਾ ਸਾਰਾ ਪਤਾ ਹੀ ਆ, ਮੈਂ ਤਾਂ ਆਪਣਾ ਟਾਈਮ ਪਾਸ ਹੀ ਕਰਨ ਡਈ ਆ, ਤੁਹਾਡੇ ਸਾਹਮਣੇ ਹੀ ਆ। ਦੀਦੀ, ਬਾਕੀ ਆਪਣੀ ਲੋੜ ਨੂੰ ਮੈਂ ਪਿੰਡ ਦੇ ਪਰਲੇ ਬੰਨੇ ਵੀ ਤੇ ਕੰਮ ਕਰਨ ਜਾਂਦੀ ਰਹੀ ਆ, ਇਹ ਤੇ ਆਪਣੇ ਘਰ 'ਚ ਹੀ ਆ, ਤੇ ਕਿਹੜੀ ਗੱਲ ਆ। ਮੈਨੂੰ ਇਹ ਆ ਵੀ ਕੁੜੀਆਂ ਦੇ ਕਿੰਨੇ ਖਰਚੇ ਆ, ਫੀਸਾਂ ਵਾ, ਵੈਨ ਦਾ ਖਰਚਾ ਵਾ, ਨਾ ਮੈਨੂੰ ਬਾਰ-ਬਾਰ ਕਿਸੇ ਕੋ ਹੱਥ ਅੱਡਣਾ ਪਵੇ। ਚੱਲ ਮੇਰਾ ਆਪਣਾ ਝੱਟ ਹੀ ਲੰਘਦਾ ਜਾਵੇ। ਤੁਹਾਨੂੰ ਪਤਾ ਵਾ ਜਦੋਂ ਘਰਦਿਆਂ ਕੋ ਮੰਗੀਦਾ ਵਾ ਤੇ ਉਹ ਵੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਤੁਹਾਡੇ ਤੋਂ ਕਿਹੜਾ ਕੁਝ ਲੁਕਿਆ ਵਾ।
ਵੇਖ ਲਾ ਦੀਪ, ਜੇ ਤੂੰ ਜ਼ਰੂਰ ਕਰਨਾ ਵਾ ਨਾ ਤੇ ਫਿਰ ਵੀ ਆਪਣੀ ਮੰਮੀ ਦੇ ਨਾਲ ਨਾ ਇੱਕ ਵਾਰੀ ਸਲਾਹ ਜ਼ਰੂਰ ਕਰ ਲਈ।
ਉਹ ਨਹੀਂ ਕੋਈ ਗੱਲ, ਉਹ ਉਹਨਾਂ ਨਾਲ ਮੈਂ ਆਪੇ ਗੱਲ ਕਰ ਲੂੰਗੀ। ਬਸ ਮੈਨੂੰ ਤੁਹਾਡਾ ਹੀ ਆ ਵੀ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਆ ਤੇ ਫਿਰ ਚੱਲ।
ਹਾਂ ਚਲੋ, ਮੈਨੂੰ ਕੀ ਇਤਰਾਜ਼ ਹੋਣਾ ਵਾ, ਬਿਲਕੁਲ ਘਰ ਦੇ ਲਾਗੇ ਜੇ ਮੈਨੂੰ ਹੈਲਪ ਮਿਲ ਜੂਗੀ, ਹੋਰ ਵੀ ਤੇ ਮੈਂ ਕਿਸੇ ਨੂੰ ਲਾਉਣਾ ਹੀ ਆ।
ਹਾਂਜੀ।
ਚੱਲ ਮੈਂ ਦੁੱਧ ਪਾ ਦਾਂ, ਚਾਹ ਬਣਾਵਾਂ?
ਚਲੋ। ਨਹੀਂ ਨਹੀਂ, ਚਾਹ ਨਹੀਂ ਜੇ ਪੀਣੀ, ਆਉਣ ਹੀ ਵਾਲੀ ਸਿਮਰ ਸਕੂਲੋਂ, ਉਹਨੇ ਵੀ ਆਣ ਕੇ ਬਸ ਲੱਭਣਾ ਮੰਮਾ ਕਿੱਥੇ ਗਏ ਆ।
ਆ ਲੈ।
ਚਲੋ ਕੋਈ ਨਹੀਂ ਦੀਦੀ, ਫਿਰ ਮੈਂ ਕਰਕੇ ਮੰਮੀ ਨਾਲ ਗੱਲ ਤੇ ਫਿਰ ਤੁਹਾਨੂੰ ਦੱਸ ਦਿੰਨੀ ਆ।
ਹਾਂ ਦੱਸ ਦੇ।
ਹਾਂ ਠੀਕ।
ਵੇਖ ਲੈ ਕਿਸਮਤ, ਆਪ ਹੈਗਾ ਸੀ ਤੇ ਕਿੰਨਾ ਸੁੱਖ ਦਿੱਤਾ ਸੀ, ਕਿੰਨੇ ਖੁਸ਼ ਰਹਿੰਦੇ ਸੀ। ਰੱਬ ਇਦਾਂ ਦੇ ਦਿਨ ਵੀ ਨਾ ਕਿਸੇ ਨੂੰ ਵਿਖਾਵੇ। ਦੋ ਧੀਆਂ ਦੀ ਮਾਂ ਵਾਂ ਤੇ ਕਮਾਈ ਦਾ ਸਾਧਨ ਕੋਈ ਨਹੀਂ। ਉੱਤੋਂ ਦਵਿੰਦਰ ਵਰਗੀ ਜਠਾਣੀ ਜਿਹੜੀ ਚੌਵੀ ਘੰਟੇ ਗੱਲਾਂ ਦੇ ਚੁੰਨਵੇਂ ਦੇ ਦੇ ਕੇ ਤੇ ਬੰਦੇ ਨੂੰ ਉੱਦਾਂ ਹੀ ਅੱਧਿਆ ਮਾਰ ਦਿੰਦੀ। ਚਲੋ ਜੇ ਕੰਮ ਕਰ ਵੀ ਲਊਗੀ ਤੇ ਮੈਨੂੰ ਕਾਹਦਾ ਇਤਰਾਜ਼ ਆ।
ਚੱਲ ਅੱਛਾ, ਜੇ ਇੱਧਰ ਕੰਮ ਮਿਲ ਜੂਗਾ ਜਿਹੜਾ ਹਜ਼ਾਰ ਦੋ ਹਜ਼ਾਰ ਆਊਗਾ, ਆਪਣੀਆਂ ਕੁੜੀਆਂ ਦੀਆਂ ਰੀਝਾਂ ਤੇ ਕਰਿਆ ਕਰੂੰ। ਹਾਂ ਮੇਰਾ ਪੁੱਤ ਉੱਠ ਵੀ ਗਿਆ ਵਾ। ਆਈ ਮੇਰਾ ਲਾਡੋ, ਕੋਈ ਨਹੀਂ ਪੁੱਤ, ਹੁਣ ਮੰਮਾ ਨੇ ਕੰਮ ਕਰਨ ਲੱਗ ਪੈਣਾ ਆ, ਹੁਣ ਤੁਹਾਨੂੰ ਹਰ ਕੋਈ ਚੀਜ਼ ਮਿਲਿਆ ਕਰੂਗੀ, ਹੁਣ ਨਹੀਂ ਤੁਹਾਨੂੰ ਤਰਲੇ ਲੈਣੇ ਪੈਣੇ। ਮੰਮੀ।
ਹੂੰ।
ਰੀਤ ਵੀ ਉੱਠ ਵੀ ਗਈ ਰੀਤ।
ਆਹੋ, ਤੇ ਦੁੱਧ ਗਰਮ ਕਰਕੇ ਤੇ ਉਹਨੂੰ ਦੇ, ਬੋਤਲ ਚ ਪਾ ਦੇ।
ਕੋਈ ਨਹੀਂ ਮੈਂ ਕਰਦੀ ਦੁੱਧ ਗਰਮ, ਪਹਿਲਾਂ ਮੇਰੀ ਗੱਲ ਸੁਣੋ ਇੱਕ। ਹਾਂ ਕੰਮ ਛੱਡ ਕੇ ਇੱਧਰ ਮੇਰੇ ਵੱਲ ਧਿਆਨ ਦਿਓ, ਗੱਲ ਸੁਣੋ ਮੇਰੀ।
ਹੂੰ। ਕਿਉਂ? ਹਾਂ।
ਮੰਮੀ ਤੁਹਾਨੂੰ ਤੇ ਪਤਾ ਹੀ ਆ ਦੀਦੀ ਪ੍ਰੀਤ ਨੂੰ ਆ ਡਿਕਸ ਦੀ ਪ੍ਰੋਬਲਮ ਆ, ਤੇ ਮੈਂ ਦੁੱਧ ਲੈਣ ਗਈ ਤਾਂ ਸਾਰਾ ਖਲਾਰਾ ਉਦਾਂ ਹੀ ਪਿਆ ਤੇ ਲੰਮੇ ਪਏ ਸੀ।
ਹੂੰ। ਅੱਛਾ।
ਤੇ ਮੈਂ ਪੁੱਛ ਲਿਆ, ਮੈਂ ਕਿਹਾ ਕੰਮ ਨਹੀਂ ਕੀਤਾ, ਉਦਾਂ ਹੀ ਲੰਮੇ ਪੈ ਗਏ ਜੇ। ਤੇ ਆਂਦੇ ਆ ਵੀ ਲੱਕ ਪੀੜ ਕਰਨ ਡਿਆ ਸੀ, ਦਵਾਈ ਖਾ ਕੇ ਲੰਮੇ ਪੈ ਗਈ ਆ, ਤੇ ਕੰਮ ਵਾਲੀ ਲੱਭਦੇ ਫਿਰਦੇ ਆ।
ਹੂੰ।
ਤੇ ਮੇਰਾ ਇਰਾਦਾ ਇਹ ਆ ਵੀ ਮੈਂ ਨਾ ਕੰਮ ਕਰ ਲਿਆ ਕਰਾਂ ਉਹਨਾਂ ਦਾ। ਚੱਲ ਜਿਹੜਾ ਪੰਦਰਾਂ ਸੌ ਦੋ ਹਜ਼ਾਰ ਆਊਗਾ ਉਹੀ ਸਹੀ।
ਤੇਰੀ ਕੀ ਸਲਾਹ ਵਾ ਵੀ ਹੁਣ ਤੂੰ ਕੰਮ ਉਧਰ ਕਰਿਆ ਕਰੇਂਗੀ?
ਤੁਹਾਨੂੰ ਪਤਾ ਹੀ ਆ, ਕੁੜੀਆਂ ਚੀਜ਼ਾਂ ਨੂੰ ਖਰਚਿਆਂ ਨੂੰ ਤਰਲੇ ਲੈਂਦੀਆਂ ਫਿਰਦੀਆਂ ਵਾਂ, ਕਿਤੇ ਉਹ ਸਿੰਮੂ ਨੂੰ ਕੁਛ ਚਾਹੀਦਾ ਹੁੰਦਾ, ਕਿਤੇ ਇਹਦੇ ਵਾਸਤੇ ਕੁਛ ਲਿਆਉਣਾ ਪੈਂਦਾ ਮੈਨੂੰ, ਤੇ ਚੱਲ ਆਪਣੇ ਕੋਲ ਹੋਣਗੇ ਤੇ ਬੰਦਾ ਵਰਤ ਹੀ ਲੈਂਦਾ ਵਾ।
ਤੇਰੀ ਤੇ ਸਵਾਈ ਬਥੇਰੀ ਆ, ਸਾਰਾ ਦਿਨ ਤੇ ਤੇਰਾ ਅੱਡਾ ਉਹ ਨੀ ਲੱਗਦਾ ਤੇ ਕੰਮ ਸਾਰਾ ਤੂੰ ਚੁੱਕਿਆ ਵਾ।
ਸਵਾਈ ਤਾਂ ਮੰਮੀ ਸਾਰਾ ਦਿਨ ਹੀ ਕਰਨੀ ਆ ਮੈਂ ਤਾਂ, ਜੇ ਕਰਨ ਲੱਗ ਪਈ ਤੇ ਮੈਂ ਤੜਕੇ ਉੱਠਿਆ ਕਰਨਾ, ਨਿਆਣਿਆਂ ਦੇ ਤੇ ਸਕੂਲ ਜਾਣ ਤੋਂ ਪਹਿਲਾਂ ਮੈਂ ਕਰਕੇ ਗਾਂਹ ਆਇਆ ਕਰਨਾ ਕੰਮ। ਕੰਮ ਕਿਤੇ ਕਿੰਨਾ ਕੁ ਹੋਣਾ, ਝਾੜੂ ਪੋਚੇ ਆ ਤੇ ਕੱਪੜੇ ਆ।
ਪੁੱਛਾਂ ਹੀ ਆ।
ਮੈਂ ਪੁੱਛਿਆ ਸੀ ਤੇ ਆਂਦੇ ਸੀ ਪਹਿਲਾਂ ਘਰੇ ਸਲਾਹ ਕਰ,
ਹਾਏ ਸੂਈ ਨਾ ਮਰਵਾ ਲਈ। ਅੱਛਾ।
ਕਹਿੰਦੇ ਘਰੇ ਸਲਾਹ ਕਰਕੇ ਆ ਤੇ ਫੇਰ ਮੰਮੀ ਨਾਲ ਤੇ ਫੇਰ ਦੱਸੀ।
ਹਾਂ।
ਆਂਦੇ ਤੇ ਹੈਗੇ ਸੀ ਵੀ ਚੰਗਾ ਜਿਹਾ ਨਹੀਂ ਲੱਗਦਾ, ਫਿਰ ਮੈਂ ਕਿਹਾ ਕੋਈ ਨਹੀਂ, ਘਰ ਦੀ ਗੱਲ ਆ।
ਤੇ ਕੀ ਝਾੜੂ ਤੇ ਪੋਚਾ ਤੇ ਕੱਪੜੇ ਵੀ?
ਆਹੋ ਆਂਦੇ ਤੇ ਹੈਗੇ ਸੀ, ਆਂਦੇ ਰੋਟੀ ਪਾਣੀ ਮੈਂ ਕਰ ਲਿਆ ਕਰਨਾ।
ਅੱਛਾ, ਕੀ ਲੈਣਾ ਉਹ ਵੇਲਾ ਹੁਣ ਦੁੱਧੂ ਮੰਗਣ ਡਈ ਉਹ ਵੀ ਹੁਣ ਤੈਨੂੰ ਮੈਂ ਕਿਹਾ ਇਹਨਾਂ ਨੇ ਰੋਣ ਡੈ ਪੈਣਾ ਵਾ।
ਖਲੋ ਜਾ, ਦਾਦੀ ਨਾਲ ਗੱਲ ਕਰ ਲਈਏ। ਕੋਈ ਨਹੀਂ, ਮੈਂ ਲੱਗੀ ਆ, ਤੁਸੀਂ ਦੱਸੋ ਪਹਿਲਾਂ ਤੁਹਾਡੀ ਕੀ ਸਲਾਹ?
ਚੱਲ ਫਿਰ ਕਰ ਲਿਆ ਕਰ। ਹੈ ਤੇ ਚੱਲ ਕੰਧ ਤੇ ਮਾਸਾ ਕੀ ਵਿੱਚ ਆਪਣੇ ਵਿਹੜੇ ਵਾਂਗੂ ਹੀ ਆ, ਸਾਰਾ ਟੱਬਰ ਤੇ ਇੱਕੋ ਹੀ ਆ ਲੱਗਦਾ।
ਨਾਲੇ ਕਾਹਦਾ ਡਰ ਆ, ਆਪਣਾ ਘਰ ਦਾ ਕੰਮ ਆ। ਆ ਚੱਲ ਮੈਨੂੰ ਦੁੱਧੂ ਦਵਾਂ ਪਹਿਲਾਂ, ਆ ਖਾ ਮੇਰਾ ਪੁੱਤ, ਆ ਆ ਦੁੱਧੂ ਦਵਾਂ, ਦੀਦੀ ਆਉਣ ਵਾਲੀ ਸਕੂਲੋਂ, ਦੁੱਧੂ ਪੀ ਲੈ ਪਹਿਲਾਂ।
ਅਕਲਾਂ ਲੈਣ ਵਾਲੀ ਤੇ ਉਹੋ ਜਿਹੀ ਅਕਲਾਂ ਦੇਣ ਵਾਲੀ ਹੈ। ਕੱਲ ਨੂੰ ਸਾਨੂੰ ਸਰੀਕਣੀ ਨੇ ਮਿਹਣੇ ਮਾਰ ਮਾਰ ਨਹੀਂ ਛੱਡਣਾ ਹੈ। ਮੈਂ ਇੰਨੇ ਟੌਰ ਨਾ ਰਹਿਣੀ, ਕਿਤੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ। ਆਖਣ ਵਾਲੀ ਬਣੂਗੀ ਨਾ, ਮੈਂ ਆਪਣੇ ਨਿਆਣੇ ਪਾਲੇ ਆ ਲੋਕਾਂ ਦੇ ਘਰ ਦਿਹਾੜੀਆਂ ਕਰ ਕਰ, ਕੰਮ ਕਰ ਕਰਕੇ। ਪਹਿਲਾਂ ਤਾਂ ਇਹਨੂੰ ਪੁੱਛਦੀ ਬੁੜੀ ਨੂੰ। ਆ ਮੰਮੀ, ਆ ਮੇਰੀ ਗੱਲ ਸੁਣ ਹਾਂ।
ਹੂੰ।
ਆ ਹੁਣ ਕੀ ਤੁਸੀਂ ਜਲੂਸ ਕੱਢਣ ਲੱਗੀਆਂ, ਨਵਾਂ ਤਾਜ਼ਾ ਕੱਢਣ ਲੱਗੀਆਂ ਜੇ ਹੈ? ਹੁਣ ਤੂੰ ਉਹਨੂੰ ਇਹ ਲੋਕਾਂ ਦੇ ਘਰ ਕੰਮ ਕਰਨ ਘੱਲੇਂਗੀ? ਇਹੋ ਜਿਹੀਆਂ ਹੱਲਾਸ਼ੇਰੀਆਂ ਘੱਟ ਦੇ, ਸਾਡੇ ਸਿਰ 'ਚ ਸਵਾਹ ਨਾ ਪਵਾਈ, ਤੈਨੂੰ ਮੈਂ ਦੱਸਤਾ ਈ।
ਜ਼ੁਬਾਨ ਕਰ ਲਾ ਨੀ ਆਪਣੀ ਬੰਦ, ਬੰਦ ਕਰਕੇ ਰੱਖ ਜ਼ਬਾਨ। ਤੈਨੂੰ ਮੈਂ ਉਦਣ ਸਮਝਾਇਆ ਸੀ ਨਾ, ਤੈਨੂੰ ਕਾਹਦਾ ਲਾਮਾ ਆਇਆ ਉਹਦਾ?
ਨਹੀਂ ਕੱਲ ਨੂੰ ਇਹ ਕਹਿਣ ਵਾਲੀ ਬਣੂਗੀ ਵੀ ਹਾਂ ਮੈਂ ਤੇ ਕੰਮ ਕਰ ਕਰ ਨਿਆਣੇ ਪਾਲੇ ਆ, ਸਾਡਾ ਕੋਈ ਮੁੱਲ ਨਹੀਂ, ਜਿਹੜਾ ਦਿਨ ਰਾਤ ਮਰਨ ਡਏ ਆ, ਰਾਸ਼ਨ ਸੁੱਟਦੇ, ਸਾਰਾ ਖਰਚਾ ਕਰਦੇ, ਉਹ ਨਹੀਂ ਦੇਖਦਾ ਹੈ।
ਅੱਛਾ, ਓਦਾਂ ਨੂੰ ਚੱਕੀ 'ਚ ਪੀਸਦੀ ਰਵੇ ਤੇ ਜੇ ਉਹ ਆਪਣੇ ਹੱਥ ਲਾਉਣ ਡਈ ਕੰਮ ਕਰਦੀ, ਆਪਣਾ ਪੈਸਾ ਖਰਚੂਗੀ, ਉਹ ਤੈਨੂੰ ਪੀੜ ਹੋਣ ਡਈ ਆ।
ਉਹਦੇ ਹੱਥਾਂ ਨੂੰ ਮਹਿੰਦੀ ਨੀ ਲੱਗੀ, ਆਹ ਚਲਾਵੇ ਮਸ਼ੀਨ ਚਲਾਵੇ, ਜਿਹੜਾ ਕੰਮ ਉਹਨੂੰ ਜੱਚਦਾ ਵਾ, ਠੀਕ ਆ?
ਕਰਦੀ ਆ ਫੇਰ ਵੇ-
ਆਹੋ ਨਹੀਂ, ਨਾਲੇ ਮੇਰੀ ਗੱਲ ਸੁਣ, ਉਹ ਚੱਲ ਤੂੰ ਹੀ ਆ ਸੱਸ, ਮੈਂ ਤਾਂ ਨਹੀਂ ਸੱਸ ਬਣ ਜਾਣਾ।
ਸੱਸ ਤੂੰ ਆ ਕਿ ਮੈਂ ਵਾਂ? ਤੇ ਫੇਰ ਮਸ਼ੀਨ ਤੇ ਵੀ ਡੈਂਦੀ, ਸਾਰਾ ਲੀੜਾ ਕੱਪੜਾ ਧੋਂਦੀ, ਪੋਚੇ ਮਾਰਦੀ, ਤੂੰ ਕੀ ਕਰਦੀ ਆ?
ਮੈਂ ਮੈਂ ਤੇ ਦਰਾਣੀ ਆ ਤੇ ਦਰਾਣੀ ਰਹਿਣਾ ਵਾ। ਤੇ ਨਾਲੇ ਮੇਰੀ ਗੱਲ ਸੁਣ ਲੈ, ਆ ਹੋਰ ਉਹਨੂੰ ਖੁੱਲੀਆਂ ਛੁੱਟੀਆਂ ਦੇ, ਆ ਬੁੱਲ ਰੰਗ ਰੰਗ ਕੇ ਸ਼ਰੀਕਾਂ ਦੇ ਘਰ ਜਾਂਦੀ, ਸ਼ਰਮ ਕਰੇ ਕੁਛ, ਘਰ ਵਾਲਾ ਸਿਰ ਤੇ ਨੀ ਸੁਰਖੀਆਂ ਲਾ ਲਾ ਕਿਹਨੂੰ ਵਿਖਾਉਂਦੀ ਆ ਹੈ।
ਤੇ ਸਿਰ ਸਾਡੇ ਤੇ ਨੱਚ। ਮੈਨੂੰ ਤਾਂ ਲੱਗਦਾ ਵੀ ਸ਼ਰਮ ਤੈਨੂੰ ਨਹੀਂ ਆਉਂਦੀ ਨਹੀਂ, ਉਹਦੇ ਕਿਤੇ ਬੁੱਲ ਫੁੱਟੇ ਦਵਾਈ ਨਾਲ ਰਮਾਨ ਨਹੀਂ।
ਮੇਰਾ ਇਹ ਜਨਾਨੀ ਨਾਲ ਪਤਾ ਨਹੀਂ ਕਿਹੜੇ ਵੇਲੇ ਘੜੀ ਮੱਥਾ ਲੱਗ ਗਿਆ, ਕਿਤੇ ਵੈਰ ਹੀ ਪੈ ਗਈ ਆ। ਸਾਰਾ ਘਰ ਦਾ ਕੰਮ ਬੰਦਾ ਪੁੱਛੇ ਕਰਦੀ ਆ, ਜੇ ਸਾਰਾ ਕੰਮ ਧੰਦਾ ਕਰਕੇ ਵੇਲਾ ਕਵੇਲਾ ਟਾਈਮ ਕੱਢ ਕੇ ਮੈਂ ਉੱਧਰ ਜਾਣਾ ਵਾ ਤੇ ਮੈਂ ਆਪਣੇ ਸਿਰ ਤੇ ਭਾਰ ਆ, ਮੈਂ ਜਾਣਾ ਤੇ ਕਰਕੇ ਹੀ ਜਾਣਾ। ਇਹਨੂੰ ਪਤਾ ਨਹੀਂ ਕੀ ਤੰਗੀ ਓ ਮੇਰੇ ਕੰਮ ਤੋਂ, ਇਹ ਨਹੀਂ ਬੁੱਢੀ ਟਲ ਨਹੀਂ ਸਕਦੀ, ਇਹਨੇ ਕੁਛ ਨਾ ਕੁਛ ਕਰੀ ਜਾਣਾ, ਲੱਗੀ ਰਹਿੰਦੀ ਕੁਛ ਨਾ ਕੁਛ।
ਤੈਨੂੰ ਕਹਿ ਬੈਠੀ ਆ, ਲਿਪ ਗਲੋ ਮੂੰਹ ਨੂੰ ਲਾ ਤੇ ਬੁੱਲਾਂ ਜੀਆਂ ਨੂੰ, ਤੇਰੇ ਬੁੱਲ ਫੁੱਟਣ ਵਾਲੇ ਚੀਰੇ ਪਏ, ਕਿਤੇ ਰੋਟੀ ਨਹੀਂ ਖਾਧੀ ਜਾਂਦੀ ਤੈਨੂੰ।
ਤੇ ਵੈਸਲੀਨ ਲਾ ਲੈਂਦੀ, ਤੇਲ ਲਾ ਲੈਂਦੀ, ਆ ਲਿਪਸਟਿਕਾਂ ਲਵਾ ਉਹਨੂੰ, ਉਹਨੂੰ ਹੋਰ ਲੈ ਲੈ ਦੇ, ਉਹਨੂੰ ਤੇ ਮੌਕਾ ਮਿਲ ਗਿਆ।
ਤੇਰਾ ਮੈਂ ਹੱਥ ਤੋੜ ਦੇਣਾ ਈ ਓ। ਦਵਿੰਦਰੇ ਬਹਿ ਜਾ ਰਮਾਨਾ ਤੇ ਕਿਉਂ ਸਾਨੂੰ ਤਾਇਆ ਇੰਨਾ?
ਜੇ ਤੇ ਕੰਮ ਤੇ ਜਾਊਗੀ ਨਾ ਉਹਨਾਂ ਦੇ ਘਰ, ਤੇ ਕੁੜੀ ਸਕੂਲੋਂ ਆਉਂਦਿਆਂ ਨਾਲ ਜਾਣੀ ਚਾਹੀਦੀ ਆ, ਮਾਵਾਂ ਧੀਆਂ ਰਲ ਕੇ ਕਰਨ। ਇੱਥੇ ਮੇਰੀ ਜਾਨ ਨੂੰ ਖਾਣ ਨੂੰ ਵਗ ਮੇਰੇ ਜੋਗਾ ਇੱਥੇ ਛੱਡ ਜਾਂਦੀ, ਉਹ ਨਹੀਂ ਮੈਂ ਰਹਿਣ ਦੇਣਾ, ਤੈਨੂੰ ਮੈਂ ਦੱਸਤਾ ਹੀ।
ਹਾਏ ਨੀ ਨਿਆਣਿਆਂ ਨੂੰ ਤੂੰ ਵਗ ਆਨੀ ਆ,
ਆਹੋ, ਮੈਂ ਤੇ ਏਦਾਂ ਹੀ ਕਹਿਣਾ ਵਾ।
ਤੂੰ ਵਗ ਕਹਿਣ ਡਈ ਕੁੜੀਆਂ ਨੂੰ, ਤਾਈਓ ਖਡਾਉਣ ਡਈ ਆ ਤੂੰ ਆਉਂਦੀ ਹਨਾ, ਝੋਲੀ ਭਰ ਕੇ ਤਾਈਓ ਬੈਠੀ ਆ।
ਤੇ ਰੱਬ ਦੇ ਮਾਂ ਨਹੀਂ ਮਾਰੇ, ਰੱਬ ਮੈਨੂੰ ਵੀ ਦਊਗਾ। ਆ ਕੀ ਪਤਾ ਰੱਬ ਨੇ ਮੈਨੂੰ ਪੋਤੀ ਨਹੀਂ ਦੇ ਦੇਣਾ।
ਨੀ ਧੀਆਂ ਧਿਆਣੀਆਂ ਨੂੰ ਨੀ ਹੰਕਾਰੀ।
ਆਹੋ,
ਦੀਦੀ ਆਹ ਗੱਲ ਤੁਸੀਂ ਅੱਜ ਕਹਿਤੀ, ਦੁਬਾਰਾ ਇਹ ਗੱਲ ਨਹੀਂ ਮੈਂ ਤੁਹਾਡੇ ਮੂੰਹੋਂ ਸੁਣਨੀ ਚਾਹੁੰਦੀ। ਮੈਂ ਕਰਾਂ ਕੰਮ ਭਾਵੇਂ ਮੈਂ ਚਵਾਂ ਘਰਾਂ ਦਾ ਕਰਾਂ, ਪਰ ਜੇ ਅੱਜ ਤੋਂ ਬਾਅਦ ਮੇਰੀਆਂ ਧੀਆਂ ਦਾ ਨਾਂ ਲਿਆ, ਆਪ ਜਾਣਦੇ ਰਹੋ, ਮੇਰੀਆਂ ਧੀਆਂ ਨਹੀਂ ਕਿਸੇ ਦੇ ਘਰ ਕੰਮ ਕਰਨਗੀਆਂ।
ਦੀਪ ਰਹਿਣ ਦੇ ਤੂੰ ਨੀ ਕੁੜੀ,
ਬੜੀ ਅੱਗ ਲੱਗੀ ਆ ਤੇ ਮੈਨੂੰ ਇੱਥੇ ਚਾਹੀਦਾ ਨਹੀਂ, ਜਿੱਥੇ
ਲੱਗਣੀ ਨਹੀਂ ਆ।
ਚੱਲ ਜਾ ਤੂੰ ਰਹਿਣ ਦੇ ਇਹਦੇ ਨੀ ਇਹਦੇ ਮੂੰਹ- ਜਾ ਜਾ ਕੇ ਕੰਮ ਕਰ, ਜਾ ਕੇ ਜਾ।
ਮਰਜ਼ੀ ਕੰਮ ਕਰੋ, ਮੇਰਾ ਤੇ ਨੱਕ ਕਟਾਓ। ਹਾਂ, ਮੈਂ ਤੇ ਚਲੀ ਜਾਣਾ ਵਾ, ਹੋਰ ਤਿੰਨਾਂ ਚੌਹਾਂ ਦਾ ਘਰ ਕੰਮ ਫੜ ਦੇ, ਇੱਥੇ ਗੋਲੀ ਲਾ ਦੀ, ਇੱਥੇ ਦਾ ਕੰਮ ਕਰਕੇ ਤੇ ਫਿਰ ਜਿੱਥੇ ਜਾਣਾ ਜਾਇਆ ਕਰੀ, ਤੈਨੂੰ ਮੈਂ ਦੱਸਤਾ ਹੀ। ਮੇਰੇ ਕੋਲ ਨਹੀਂ ਸਿਆਪੇ ਹੁੰਦੇ।
ਤੇ ਅੱਗੇ ਤੂੰ ਕਰਦੀ ਉਹਦਾ ਕੰਮ, ਅੱਗੇ ਤੂੰ ਕਰਦੀ ਆ। ਨੀ ਧੀਏ ਤੂੰ ਤਾਂ ਰੋਣ ਡੈ ਪਈ ਆ, ਤੂੰ ਨਾ ਰੋ, ਮੈਂ ਹੈਗੀ ਆ ਨਾ, ਤੂੰ ਨਾ ਬੋਲਿਆ ਕਰ, ਐਵੇਂ ਨਾ ਸੜਿਆ ਕਰ, ਮੈਂ ਆਪੇ ਇਹਦੇ ਨਾਲ ਮਾਰੋ ਸਾਰੋ ਲੈ ਲੈਣਾ ਵਾ।
ਮੰਮੀ, ਮੰਮੀ ਮੇਰੀਆਂ ਧੀਆਂ ਨੂੰ ਨੌਲਦੀ ਆ।
ਵੇਖ ਮੇਰੀ ਗੱਲ ਸੁਣ, ਤਾਈਓ ਖਡਾਉਣ ਡਈ ਆ, ਮੈਂ ਕਹਿ ਤੇ ਦਿੱਤਾ ਵਾ, ਤੂੰ ਨਾ ਜਾ ਚੁੱਪ ਕਰ। ਕੁੜੀ ਵੇਖਣ ਡਈ, ਵੇਖ ਲਾ ਨਿਆਣੀ ਕੁੜੀ ਵੇਖਣ ਡਈ, ਫਿਰ ਉਹ ਵੀ ਰੋਊਗੀ।
ਮੰਮੀ ਉਹਨੂੰ ਕਹੋ ਮੇਰੀਆਂ ਧੀਆਂ ਦਾ ਨਾਂ ਨਾ ਅੱਜ ਤੋਂ ਬਾਅਦ ਲਵੇ।
ਨਹੀਂ ਨੌਲਦੀ, ਆ ਜਾ ਫੜ, ਰਹਿਣ ਦੇ ਤੂੰ ਇਹਨੂੰ ਦੂਜੀ ਨੂੰ ਕਿਤੇ ਸੁੱਟਣ ਕੁੜੀ। ਚੱਲ ਨੀ ਨਾ ਰੋ ਕੁੜੀਏ।
ਮੇਰੀ ਗੱਲ ਸੁਣੋ, ਦੀਪ ਆਈ ਸੀ ਕੱਲ ਵੀ, ਉਹਦੀ ਸੱਸ ਆਈ ਸੀ ਕੁੜੀ ਵਾਸਤੇ ਦੁੱਧ ਪੁੱਛਣ, ਤੇ ਮੈਂ ਕਿਹਾ ਹੁਣ ਤਾਂ ਤੇ ਘੱਟ ਵਾ ਤੇ ਚੱਲ ਲੈ ਜਾਇਆ ਕਰ।
ਹੂੰ। ਹਾਂ।
ਤੇ ਕੰਮ ਵੱਲੋਂ ਕਹਿਣ ਡਈ ਸੀ ਕਿ ਮੈਂ ਝਾੜੂ ਪੋਚਾ ਕਰ ਲਿਆ ਕਰਾਂ ਤੁਹਾਡਾ। ਮੇਰਾ ਤੇ ਜੀਅ ਨਹੀਂ ਕਰਦਾ, ਮੈਂ ਤੇ ਪਹਿਲਾਂ ਮਨਾ ਹੀ ਕੀਤਾ। ਮੈਂ ਕਿਹਾ ਚੰਗਾ ਜਿਹਾ ਨਹੀਂ ਲੱਗਦਾ, ਜਿਹੜਾ ਬੰਦਾ ਘਰ ਕੰਮ ਕਰਨ ਆਵੇ ਨਾ, ਉਹ ਕੋਲ ਸਾਰਾ ਕੰਮ ਲਈਦਾ ਵਾ, ਤੇ ਗੁਆਂਢ ਮੱਥਾ ਵਾ, ਕਿੱਦਾਂ ਉਹਨੂੰ ਕਿਹਾ ਕਰੂੰਗੀ। ਪਰ ਉਹ ਕਹਿੰਦੀ ਆ ਕਿ ਦੀਦੀ ਮੈਨੂੰ ਲੋੜ ਵਾ, ਮੈਂ ਅੱਗੇ ਵੀ ਤੇ ਪਿੰਡ ਦੇ ਪਰਲੇ ਪਾਸੇ ਜਾਂਦੀ ਹਾਂ, ਤੇ ਮੈਂ ਇੱਥੇ ਕਰ ਲੂੰਗੀ, ਬਾਕੀ ਤੁਸੀਂ ਦੱਸ ਦਿਓ ਕਿੱਦਾਂ ਕਰਨੀ।
ਨਹੀਂ, ਮੇਰਾ ਵੀ ਮਨ ਨਹੀਂ ਮੰਨਦਾ।
ਤਰਸ ਜਿਹਾ ਹੁੰਦਾ ਨਾ,
ਪਤਾ ਕਿਉਂ? ਗੁਆਂਢ ਮੱਥਾ ਵਾ ਉਹ ਹੈਂ, ਚੰਗੇ ਭਲੇ ਘਰ ਦੀ ਧੀ ਸੀ, ਚਲੋ ਇੱਦਾਂ ਹੋ ਗਈ ਹੁਣ ਤੇ ਗਰੀਬੀ ਆ ਗਈ ਤੇ ਕੀ ਆ। ਅਸੀਂ ਕਹੂੰਗਾ ਇਹਨੂੰ ਆਹ ਕਰਦੇ ਆ, ਉੱਥੇ ਮਾਰਦੇ ਝਾੜੂ, ਉਹ ਕਰਦੇ, ਤੇ ਇੱਕ ਬੁਰਾ ਜਿਹਾ ਲੱਗਦਾ ਨਾ।
ਚੰਗਾ ਨਹੀਂ ਲੱਗਦਾ। ਪਰ ਜਦੋਂ ਉਹਨੇ ਤਰਲਾ ਜਿਹਾ ਮਾਰਿਆ ਨਾ ਵੀ ਮੈਂ ਕਰਨਾ ਹੀ ਆ, ਇੱਥੇ ਨਹੀਂ ਤੇ ਕਿਤੇ ਹੋਰ ਕਰ ਲੂੰ, ਫਿਰ ਮੈਨੂੰ ਤਰਸ ਜਿਹਾ ਆ ਗਿਆ ਵੀ ਚੱਲ ਇੱਥੇ ਤੇ ਸਾਡਾ ਬਾਹਰਲਾ ਗੇਟ ਬੰਦ ਹੁੰਦਾ, ਲਾਗੋ ਲਾਗ ਵਿਹੜੇ ਆ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਸਾਡੇ ਘਰ ਕੰਮ ਕਰਦੀ ਜਾਂ ਨਹੀਂ। ਬਾਹਰ ਕਿਤੇ ਜਾਊਗੀ ਤੇ ਫਿਰ ਤੇ ਪਤਾ ਲੱਗਣਾ ਹੀ ਆ। ਉੱਦਾਂ ਵੀ ਨਾ ਉਮਰ ਦੀ ਹਲਕੀ ਆ, ਐਵੇਂ ਬਾਹਰ ਅੰਦਰ ਜਾਊਗੀ ਲੋਕ ਗੱਲਾਂ ਕਰਨਗੇ, ਚੰਗਾ ਵੀ ਨਹੀਂ ਲੱਗਦਾ। ਫਿਰ ਮੈਂ ਉਹਨੂੰ ਕਹਿ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਣੀ ਸੱਸ ਨਾਲ ਸਲਾਹ ਕਰਕੇ ਵੇਖ ਲਈ।
ਨਹੀਂ, ਇਹ ਜੋਬਨ ਹੁਣੀ ਉਹਦੀ ਸਪੋਰਟ ਨਹੀਂ ਕਰਦੇ ਪੈਸੇ ਧੇਲੇ ਵੱਲੋਂ?
ਜੋਬਨ ਤੇ ਚੰਗਾ ਵਾ, ਚਲੋ ਉਹਨੇ ਜਦੋਂ ਉਹਦਾ ਭਰਾ ਇੱਦਾਂ ਹੋਇਆ ਤੇ ਉਹਨੇ ਇੰਨੀ ਗੱਲ ਕਹੀ ਸੀ, ਕਿ ਮੈਂ ਖਰਚੇ ਚੁੱਕੂੰਗਾ ਕੁੜੀਆਂ ਦੇ, ਪੜ੍ਹਾਊਂਗਾ, ਭਾਵੇਂ ਮਾੜੇ ਸਕੂਲਾਂ 'ਚ ਪੜ੍ਹਾਵਾਂ, ਤੇ ਕਰਨ ਵੀ ਡਿਆ ਜਿੰਨੇ ਜੋਗਾ ਹੈਗਾ ਵਾ। ਪਰ ਉਹਦੀ ਘਰ ਦੀ ਦਾ ਸੁਭਾਅ ਨਹੀਂ ਚੰਗਾ।
ਹੂੰ।
ਉਹ ਤੇ ਕੀ ਕਹਿੰਦੇ ਹੁੰਦੇ ਵੀ ਨਾ ਉਹਦੇ ਬੰਦੇ ਦੇ ਹੁੰਦੇ ਹੀ ਉਹਨੂੰ ਟਿਕਣ ਦਿੰਦੀ ਸੀ ਤੇ ਨਾ ਹੁਣ ਪਿੱਛੋਂ ਹੀ। ਉਹ ਤੇ ਦੀਪ ਦੀ ਸੱਸ ਥੋੜੀ ਸਖਤੀ ਨਾਲ ਰਹਿੰਦੀ ਆ ਤੇ ਤਾਂ ਉਹਨੂੰ ਰੱਖਿਆ। ਜੇ ਕਿਤੇ ਉਹਦੀ ਸੱਸ ਨਾ ਨਾ ਹੁੰਦੀ ਤੇ ਦਵਿੰਦਰ ਨੇ ਤੇ ਹੁਣ ਉਹਦੇ ਪੇਕੇ ਬਿਠਾ ਦੇਣਾ ਸੀ ਉਹਨੂੰ ਉਦੋਂ ਦਾ ਹੀ। ਪਰ ਚਲੋ ਧੀਆਂ ਪੁੱਤਾਂ ਦੇ ਨਿੱਕੇ ਨਿੱਕੇ ਖਰਚੇ ਹੁੰਦੇ, ਧੀਆਂ ਦੀ ਮਾਂ ਵਾ, ਜੇ ਲੱਗ ਜੂਗੀ ਨਾ ਤੇ ਉਹਦੀ ਹੈਲਪ ਹੋ ਜੂਗੀ।
ਨਹੀਂ ਚੱਲ ਦੇਖ ਲਾ ਜਿੱਦਾਂ ਤੇਰੀ ਮਰਜ਼ੀ ਆ, ਪਰ ਮੈਂ ਇੱਕ ਗੱਲ ਸੋਚਣ ਡਿਆ। ਕਹਿੰਦੇ ਆ ਨਾ ਰੱਬਾ ਇੰਨੀ ਛੋਟੀ ਉਮਰ ਵਿੱਚ ਵੀ ਨਾ ਕਿਸੇ ਦੀ ਧੀ ਦਾ ਸਿਰ ਨੰਗਾ ਨਾ ਹੋਵੇ। ਹੈਂ, ਕਿਉਂਕਿ
ਉਹੀ ਨਾ, ਬਥੇਰਾ ਜ਼ੋਰ ਲਾਇਆ ਸੀ ਉਹਦੀ ਮਾਂ ਨੇ ਕਿ ਤੂੰ ਹੁਣ ਇੱਥੇ ਕਿਹਦੇ ਸਿਰ ਤੇ ਬਹਿਣਾ, ਜਾਂ ਤੇ ਰੱਬ ਨੇ ਤੈਨੂੰ ਪੁੱਤ ਦਿੱਤਾ ਹੁੰਦਾ।
ਹੂੰ,
ਪਰ ਉਹ ਕੁੜੀਆਂ ਦਾ ਕਰਕੇ ਅੜੀ ਰਹੀ, ਕਹਿੰਦੀ ਕਿ ਮੈਂ ਆਪਣਾ ਘਰ ਨਹੀਂ ਛੱਡਣਾ, ਮੇਰੀਆਂ ਧੀਆਂ ਵਾ। ਤੇ ਚਲੋ ਕੋਈ ਗੱਲ ਨਹੀਂ, ਚੰਗੀ ਸੋਚ ਵਾ। ਬਾਕੀ ਹੁਣ
ਪਰ ਇੱਕ ਬੰਦਾ ਆਪ ਖੁਦ ਪਹਿਲਾਂ ਦੁਖਿਆਰਾ ਕਿ ਉਹਨੂੰ ਹੋਰ ਮੁੜ ਕੇ ਤੰਗ ਕਰਨਾ, ਉਹ ਤੇ ਫਿਰ ਕੋਈ ਗੱਲ ਨਹੀਂ ਨਾ ਹੋਈ।
ਗੱਲ ਤੇ ਨਹੀਂ ਨਾ, ਪਰ ਸਮਝਣ ਦੀ ਗੱਲ ਵਾ ਨਾ, ਦੁਖੀ ਤੇ ਬੜੀ ਆ, ਤਰਸ ਵੀ ਬੜਾ ਆਉਂਦਾ। ਚਲੋ ਮੈਂ ਚਾਹ ਬਣਾਦਾ, ਨਾਲੇ ਬੀਜੀ ਨੀ ਦਿਖਣ ਡੇ ਕਿਤੇ।
ਵੀ ਜੀ ਬਾਹਰ ਕੋਈ ਆਇਆ ਉੱਥੇ ਬੈਠੇ ਆ,
ਅੱਛਾ, ਤੁਸੀਂ ਪੀਓਗੇ ਚਾਹ?
ਬਣਾ ਲਾ।
ਕੀ ਗੱਲ ਹੈ ਮੰਮਾ, ਤੁਸੀਂ ਰੋਣ ਕਿਉਂ ਡੇ ਜੇ?
ਹੈਂ, ਆ ਗਿਆ ਮੇਰਾ ਪੁੱਤ?
ਤੁਸੀਂ ਰੋਣ ਕਿਉਂ ਡੇ ਜੇ?
ਨਹੀਂ ਪੁੱਤ, ਕੁਛ ਨਹੀਂ ਹੋਇਆ, ਮੈਂ ਰੋਣ ਨਹੀਂ ਡਈ। ਆ ਗਿਆ ਮੇਰਾ ਪੁੱਤ।
ਫੇਰ? ਹਾਂਜੀ।
ਹਾਂ।
ਪੱਕਾ ਤੁਹਾਨੂੰ ਚਾਚੀ ਨੇ ਕੋ ਕਿਹਾ ਹੋਣਾ ਆ।
ਨਹੀਂ ਪੁੱਤ, ਚਾਚੀ ਨੇ ਕੁਛ ਨਹੀਂ ਕਿਹਾ ਮੈਨੂੰ। ਮੈਂ ਤੈਨੂੰ ਕਿਹਾ ਕੋਈ ਗੱਲ ਨਹੀਂ ਹੋਈ।
ਤੇ ਫੇਰ ਰੋਣ ਕਿਉਂ ਡੇ ਸੀ?
ਨਹੀਂ, ਉਦਾਂ ਹੀ। ਮੇਰੀ ਗੱਲ ਸੁਣ ਮੇਰਾ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨ ਲੱਗਾ।
ਹਾਂਜੀ।
ਮੇਰਾ ਪੁੱਤ, ਜੇ ਤੈਨੂੰ ਤੇਰੀ ਨਾਨੀ ਕੋਲ ਪੜ੍ਹਨੇ ਪਾ ਦਈਏ ਤੇ ਮੇਰਾ ਪੁੱਤ ਉੱਥੇ ਰਹਿ ਪਏਗਾ?
ਨਹੀਂ ਮੰਮਾ, ਮੈਂ ਇੱਥੇ ਹੀ ਠੀਕ ਆ, ਮੈਂ ਆਪਣੇ ਸਕੂਲੇ ਠੀਕ ਆ, ਨਾਲੇ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ।
ਅੱਛਾ, ਚੱਲ ਠੀਕ ਹੈ। ਚੱਲ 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 ਕੋਈ ਨਹੀਂ।
ਮੇਰਾ ਉੱਥੇ ਜੀ ਨਹੀਂ ਲੱਗਣਾ ਤੁਹਾਡੇ ਬਿਨਾਂ।
ਨਹੀਂ, ਮੈਂ ਤਾਂ ਉਦਾਂ ਹੀ ਪੁੱਛਿਆ ਸੀ ਪੁੱਤ, ਕੋਈ ਗੱਲ ਨਹੀਂ। ਨਹੀਂ ਜੀ ਲੱਗਣਾ।
ਤੁਹਾਡੇ ਦਿਮਾਗ 'ਚ ਅਚਾਨਕ ਇਹ ਸਵਾਲ ਕਿੱਥੋਂ ਆ ਗਿਆ?
ਨਹੀਂ, ਉਦਾਂ ਹੀ ਪੁੱਤ, ਵੈਸੇ ਮੈਂ ਤੇ ਵੈਸੇ।
ਨਾਲੇ ਤੁਹਾਨੂੰ ਪਤਾ ਮੈਂ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ, ਮੈਂ ਤੁਹਾਨੂੰ ਨਹੀਂ ਛੱਡ ਕੇ ਜਾ ਸਕਦੀ।
ਨਹੀਂ ਪੁੱਤ, ਮੈਂ ਕਦੋਂ ਤੈਨੂੰ ਮੈਂ ਤੈਨੂੰ ਕਿਤੇ ਨਹੀਂ ਭੇਜਣਾ, ਕਿਤੇ ਨਹੀਂ ਜਾਣਾ ਤੂੰ ਮੈਨੂੰ ਛੱਡ ਕੇ, ਤੂੰ ਮੇਰੇ ਕੋਲ ਹੀ ਰਹਿਣਾ ਵਾ।
ਮੇਰਾ ਜੀਅ ਨਹੀਂ ਕਰਨ ਲੱਗਦਾ।
ਮੈਂ ਤੇ ਉਦਾਂ ਹੀ ਆਪਣੇ ਪੁੱਤ ਨੂੰ ਕਿਹਾ ਸੀ। ਹੋਰ ਤੂੰ ਦੱਸ, ਸਕੂਲੇ ਠੀਕ ਹੀ ਆ?
ਹਾਂਜੀ।
ਰੋਟੀ ਖਾਧੀ ਆ?
ਹਾਂਜੀ।
ਚੱਲ ਠੀਕ ਹੈ ਮੇਰਾ ਪੁੱਤ, ਤੂੰ ਕੱਪੜੇ ਲਾ ਲਾ, ਯੂਨੀਫਾਰਮ ਚੇਂਜ ਕਰ, ਮੂੰਹ ਹੱਥ ਧੋ ਤੇ ਮੈਂ ਤੇਰੇ ਵਾਸਤੇ ਚਾਹ ਬਣਾਵਾਂ।
ਹਾਂਜੀ। ਠੀਕ। ਮੰਮਾ ਨਾਲ ਤੁਹਾਨੂੰ ਇੱਕ ਗੱਲ ਕਰਨੀ ਮੈਂ।
ਹਾਂਜੀ।
ਮੰਮਾ, ਟੀਚਰਸ ਰੋਜ਼ ਗੁੱਸੇ ਹੁੰਦੇ ਆ ਕਿ ਜਰਾਬਾਂ ਨਹੀਂ ਪਾ ਕੇ ਆਉਂਦੀ।
ਕੋਈ ਗੱਲ ਨਹੀਂ ਪੁੱਤ, ਮੈਂ ਲੈ ਦੇਣੀ ਆ ਤੈਨੂੰ ਸਵੇਰੇ।
ਨਾਲੇ ਤੁਸੀਂ ਕਿੰਨੇ ਮਹੀਨੇ ਹੋ ਗਏ ਤੁਸੀਂ ਫੀਸ ਵੀ ਨਹੀਂ ਦਿੱਤੀ ਤੁਸੀਂ ਮੇਰੀ, ਰੋਜ਼ ਪ੍ਰੇਅਰ 'ਚ ਬਾਹਰ ਨਿਕਲਦੀ ਮੈਂ।
ਮੈਂ ਤੈਨੂੰ ਕਿਹਾ ਆ, ਤੇਰੇ ਸਾਰੇ ਖਰਚੇ ਪੂਰੇ ਹੋ ਜਾਣੇ, ਕੋਈ ਗੱਲ ਨਹੀਂ। ਵੇਖੀ ਹੁਣ ਮੰਮਾ ਨੇ ਆ ਵਾਧੂ ਪੈਸੇ ਲਿਆਇਆ ਕਰਨੇ ਆ, ਫੀਸ ਵੀ ਦਊਂਗੀ ਤੇ ਸੌਕਸ ਵੀ ਲਿਆ ਕੇ ਦਊਂਗੀ, ਕੋਈ ਚੱਕਰ ਨਹੀਂ। ਤੂੰ ਜਾ ਮੇਰਾ ਪੁੱਤ ਆ, ਚੱਲ ਕੇ ਆ ਯੂਨੀਫਾਰਮ ਲਾ।
ਠੀਕ।
ਨਿੱਕੇ ਨਿੱਕੇ ਕਿੰਨੇ ਹੀ ਖਰਚੇ ਆ ਕੁੜੀਆਂ ਦੇ। ਮੈਨੂੰ ਆ ਉਧਰ ਕੰਮ ਕਰਨ ਨੂੰ ਜਾਣਾ ਹੀ ਪੈਣਾ, ਬੱਚਿਆਂ ਦੇ ਖਰਚੇ ਫੇਰ ਹੀ ਪੂਰੇ ਹੋਣੇ ਆ।
ਹਾਂਜੀ, ਚਾਹ ਬਣਾਉਣ ਲੱਗੇ ਜੇ?
ਹਾਂ, ਮੈਂ ਕਿਹਾ ਦਵਿੰਦਰ ਨੇ ਆਉਣਾ ਹੁਣ, ਫਿਰ ਬਣਾ ਕੇ ਰੱਖ ਛੱਡਾਂ।
ਤਾਂ ਵੀ ਚੰਗਾ ਵਾ।
ਕੀ ਕਰਦੀ ਆਈ ਆ?
ਨਹੀਂ ਕਰਨਾ ਕੁਰਨਾ ਕੀ ਆ, ਬਸ ਆ ਘਰ ਦੇ ਹੀ, ਮੇਰੇ ਤੇ ਘਰ ਦੇ ਖਲਾਰੇ ਨਹੀਂ ਨਿਬੜਦੇ ਤੇ ਚੌਵੀ ਘੰਟੇ
ਤੇ ਘਰ ਦੇ ਹੀ ਨਹੀਂ ਮੁੱਕਦੇ ਸਾਰਿਆਂ ਦੇ, ਬਾਹਰ ਕੌਣ ਜਾਂਦਾ ਵਾ?
ਕੁੱਤੀ ਚੀਕਾ ਹੀ ਨਹੀਂ ਮੁੱਕਦਾ ਘਰ 'ਚ, ਤੈਨੂੰ ਪਤਾ ਹੀ ਆ।
ਚੱਲ ਕੋਈ ਨਹੀਂ, ਜਿੱਥੇ ਦੋ ਭਾਂਡੇ ਉੱਥੇ ਖੜਕ ਵੀ ਜਾਂਦੇ ਹੀ ਆ।
ਨਹੀਂ, ਮੈਂ ਤੇਰੀ ਵੱਲ ਆਈ ਹਾਂ, ਭਲਾ ਤੇਰੇ ਨਾਲ ਕੰਮ ਦੀ ਗੱਲ ਕਰਕੇ ਗਈ ਆ ਦੀਪ?
ਦੀਪ?
ਆਹੋ।
ਨਹੀਂ, ਉਹਨੇ ਨਹੀਂ ਕੀਤੀ, ਮੈਂ ਹੀ ਕਿਹਾ ਸੀ।
ਹਾਂ,
ਤੈਨੂੰ ਤਾਂ ਪਤਾ ਹੀ ਆ, ਆਹ ਡਿਸਕ ਦੀ ਪ੍ਰੋਬਲਮ ਕਰਕੇ ਨਾ ਮੇਰੇ ਤੇ ਲੱਕ ਤਾਂ ਠਾਂ ਹੁੰਦਾ ਹੀ ਨਹੀਂ, ਝਾੜੂ ਪੋਚੇ ਦੀ ਬੜੀ ਤੰਗੀ। ਮੈਂ ਕਿਹਾ ਪਿੱਛੇ ਜੇ ਤੂੰ ਪਿੰਡ 'ਚ ਵੀ ਤੇ ਜਾਨੀ ਸੀ, ਤੇ ਜੇ ਮੈਂ ਕਿਹਾ ਮਹੀਨਾ ਦੋ ਮਹੀਨੇ ਮੇਰੇ ਕਢਾ ਦੇ ਤੇ ਮੈਂ ਥੋੜੀ ਦਵਾਈ ਖਾਣ ਡਈ ਆ।
ਪਿੰਡ ਜਾਂਦੀ ਸੀ ਨਾ ਪਿੱਛੇ ਜੇ, ਉਹ ਮੈਂ ਹੀ ਹਟਾਈ ਸੀ। ਨਹੀਂ ਚੰਗਾ ਨਹੀਂ ਲੱਗਦਾ ਜਿਵੇਂ ਜਰਾ ਧੀ ਕਿਸੇ ਦੇ ਘਰ ਕੰਮ ਕਰੇ, ਹੈਂ। ਤੰਗੀਆਂ ਤੇ ਚਲੋ ਰੱਬ ਪਾ ਹੀ ਦਿੰਦਾ, ਜਿਹੜੀਆਂ ਮਜਬੂਰੀਆਂ ਪਾ ਦਿੰਦਾ ਉਹ ਕੱਟਣੀਆਂ ਪੈਂਦੀਆਂ ਵਾ। ਹੱਥਾਂ ਦੀ ਹੋਰ ਮਿਹਨਤ ਕਰ ਲੈ, ਇੱਥੇ ਆਂਢਾ ਗੁਆਂਢ ਕੀ ਆਖੂਗਾ ਸਾਨੂੰ, ਹੈਂ, ਵੀ ਆਹ ਗੱਲ ਹੋਈ ਆ। ਨੱਕ ਵਢਾਉਣਾ ਹੀ ਇਹਨੇ ਨੱਕ ਹੁਣ ਸਾਡਾ ਪਿੰਡ 'ਚ ਕਰੂਗੀ ਨਾ ਵੀ ਜੋਬਨ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ ਤੇ ਅਸੀਂ ਤਾਂ ਮਿਹਨਤ ਕਰਕੇ ਤੇ ਲੱਗੀਆਂ ਧੀਆਂ ਪਾਲਣ ਲੱਗੀਆਂ ਆ। ਪਿੱਛੇ ਜੇ ਜਦੋਂ ਪਿੰਡ 'ਚ ਲੱਗੀ ਸੀ, ਮੈਂ ਹਟਾਈ ਸੀ, ਉਦੋਂ ਵੀ ਸਾਰਾ ਘਰ ਦਾ ਧੰਦਾਲ ਮੇਰੇ ਸਿਰ ਤੇ ਸੁੱਟ ਕੇ ਤੇ ਆਪ ਇੱਥੇ ਜ- ਦੋਵਾਂ ਕੁੜੀਆਂ ਨੂੰ ਸੁੱਟ ਕੇ ਤੇ ਆਪ ਨਿਕਲ ਜਾਂਦੀ ਹੁੰਦੀ ਸੀ।
ਵੇ ਦਵਿੰਦਰ, ਨਿੱਕੇ ਨਿੱਕੇ ਖਰਚੇ ਬੜੇ ਆ। ਚੱਲ ਜੇ ਉਹ ਇੱਥੇ ਕਰੂਗੀ ਤੇ ਹਜ਼ਾਰ ਦੋ ਹਜ਼ਾਰ ਲਊਗੀ, ਆਪਣੀਆਂ ਕੁੜੀਆਂ ਦੇ ਛੋਟੇ ਮੋਟੇ ਖਰਚੇ ਕੱਢੂ, ਉਹ 'ਚ ਤੁਹਾਡੀ ਵੀ ਤੇ ਹੈਲਪ ਹੋਣੀ ਆ।
ਨਹੀਂ ਨਾਲੇ ਤੈਨੂੰ ਕੀ ਲੋੜ ਸੀ ਉਹਨੂੰ ਹਾਂ ਕਰਦੀ? ਆ ਬਾਹਰੋਂ ਕੰਮ ਵਾਲੀਆਂ ਮਰ ਗਈਆਂ, ਜਿੱਥੋਂ ਮਰਜ਼ੀ ਫੜ ਲੈਂਦੀ ਹੈ। ਨਾਲੇ ਬੱਤੀ ਬੱਤੀ ਗੱਲਾਂ ਕਰਾਏਗੀ, ਮੈਂ ਨਹੀਂ ਲੱਗਣ ਦੇਣੀ, ਮੈਂ ਦੱਸਤਾ।
ਵੇ ਦਵਿੰਦਰ, ਮੈਨੂੰ ਤੇ ਕੰਮ ਵਾਲੀਆਂ ਬਥੇਰੀਆਂ ਮਿਲ ਜਾਣੀਆਂ, ਇਹ ਨਾ ਲੱਗੂ ਕੋਈ ਹੋਰ ਲੱਗ ਜੂ, ਪਰ ਇਹ ਇੱਥੇ ਨਹੀਂ ਲੱਗੂਗੀ ਤੇ ਬਾਹਰ ਕਿਸੇ ਦੇ ਘਰ ਜਾਊਗੀ। ਹੁਣ ਇੱਥੇ ਕੰਮ ਇਹਨੇ ਕਰਨਾ ਵਾ ਤੇ ਬਾਹਰ ਕਿਹੜਾ ਕਿਹਨੂੰ ਪਤਾ ਲੱਗਣਾ ਵਾ? ਬਾਹਰ ਤੇ ਕਿਹਨੂੰ ਪਤਾ ਹੀ ਨਹੀਂ ਲੱਗਣਾ ਵੀ ਕਰਦੀ ਕਿ ਨਹੀਂ ਕਰਦੀ।
ਵੇ ਕੱਲ ਨੂੰ ਕੋਈ ਮੇਰਾ ਭੈਣ ਭਰਾ ਆ ਗਿਆ, ਤੇਰੇ ਘਰ ਘਰ ਇੱਥੇ ਪੋਚਾ ਲਾਉਣ ਡਈ ਹੋਈ ਤੇ ਮੇਰੇ ਭੈਣ ਭਰਾ ਨੇ ਮੈਨੂੰ ਛੱਡਣਾ? ਕੁੜੇ ਤੇਰੀ ਜਠਾਣੀ ਕੀ ਕਰਦੀ ਫਿਰਦੀ ਲੱਸਣ। ਚਲੋ ਸਿਰੋਂ ਤੇ ਨੰਗੀਆਂ ਅੱਜ ਕੱਲ ਹੋ ਹੀ ਜਾਂਦੀਆਂ ਵਾ, ਇਹ ਥੋੜੀ ਵੀ ਹੁਣ ਲੋਕਾਂ ਦੇ ਘਰ ਕੰਮ ਕਰ ਕਰਕੇ ਜ਼ਿੰਦਗੀ ਕੱਟਣੀ ਆ।
ਵੇ ਮੇਰੀ ਗੱਲ ਸੁਣ, ਕਹਿੰਦੇ ਹੁੰਦੇ ਆ ਮਿਹਨਤ ਕਰਨ ਦਾ ਕੋਈ ਡਰ ਨਹੀਂ, ਇਹ ਮਿਹਨਤ ਵਾ ਇੱਕ, ਇਹਦੇ 'ਚ ਨਾ ਕੋਈ ਲਾਮਾ ਵਾ ਨਾ ਕੋਈ ਡਰ ਵਾ, ਇਹ ਤੇਰੀ ਆਪਣੀ ਸੋਚ ਵਾ।
ਉਹੋ ਜੀ ਮੇਰੀ ਸੱਸ ਵਾ। ਨਹੀਂ ਭੈਣੇ, ਮਿਹਨਤ ਤੇ ਡਈ ਕਰਨ, ਹੋਰ ਕਰਨਾ ਸਲਾਈ ਅੱਤ ਦੀ ਆਉਣ ਡਈ ਆ, ਪੰਜ ਪੰਜ ਸੌ ਤਿੰਨ ਤਿੰਨ ਸੌ ਚਾਰ ਚਾਰ ਸੌ ਰੁਪਈਆ ਲੈਂਦੀ, ਲਾਈਨਿੰਗ ਵਾਲੇ ਸੂਟ ਦਾ ਪੰਜ ਸੌ ਲੈਂਦੀ ਸਿੱਧਾ ਹੀ, ਤੇ ਹੋਰ ਇਹਨੇ ਕਿੰਨੇ ਕੁ ਖਰਚੇ ਕਰਨੇ? ਕੁੜੀ ਵਿਚਾਰੀ ਸਕੂਲੇ ਪਈ ਆ।
ਤੇ ਮੇਰੀ ਗੱਲ ਸੁਣ, ਇਹ ਗੱਲ ਦਾ ਲਾਮਾ ਹੋਊ ਤੇ ਉਹਦੀ ਸੱਸ ਨੂੰ, ਤੁਹਾਨੂੰ ਕੀ ਲੋੜ ਬੁਰੀ ਬਣਦੀ, ਤੁਹਾਨੂੰ ਜਿੱਥੇ ਮਰਜ਼ੀ ਪਾਈ।
ਆ ਫਿਰ ਵੇਖ ਲਾ, ਪ੍ਰਾਈਵੇਟ ਸਕੂਲ ਹਟਾ ਕੇ ਸਰਕਾਰੀ ਪਾਈ ਸੀ ਨਾ, ਤੇ ਜਿੱਦ ਚੜ ਕੇ ਫੇਰ ਦੂਜੇ ਸਕੂਲੇ ਪ੍ਰਾਈਵੇਟ ਪਾਈ ਹੈ। ਖਰਚੇ ਕਰ ਲੂਗੀ ਇਹ? ਜਦੋਂ ਪਤਾ ਤੇਰਾ ਖਸਮ ਤੇਰਾ ਸਿਰ ਤੇ ਨਹੀਂ ਆ। ਆਹ ਬੁੜੀ ਸਾਰਾ ਦਿਨ ਹਾਲਾ ਤੇ ਲੱਤ ਚੜਾ ਕੇ ਮੰਜੇ ਤੇ ਚੜੀ ਰਹਿੰਦੀ ਆ।
ਗੱਲ ਸੁਣ, ਉਹ ਜਿਹੜੇ ਸਕੂਲੇ ਉਹਨੇ ਪਾਈ ਆ ਨਾ, ਉਹ ਸਰਕਾਰੀ ਵਰਗਾ ਹੀ ਆ, ਇੰਨਾ ਖਰਚਾ ਨਹੀਂ ਉਹਦਾ, ਪੰਜਾਬ ਬੋਰਡ ਹੀ ਆ, ਸੀ ਬੀ ਐਸ ਈ ਥੋੜੀ ਪਾਤੀ ਆ ਵੀ ਉਹ ਕੋਲ ਖਰਚਾ ਚੁੱਕਿਆ ਨਹੀਂ ਜਾਣਾ।
ਜਾ ਬੋਰਡ ਵਾ ਇੱਥੇ। ਤੇਰੇ ਵੱਲ ਤੇ ਮੈਂ ਆਈ ਹਾਂ, ਤੈਨੂੰ ਸਮਝਾਉਣੀ ਆਈ ਹਾਂ ਵੀ ਇਹਨੂੰ ਚੰਗੀ ਮਾਤ ਦਿਆ ਕਰ, ਤੂੰ ਇੱਥੇ ਹੋਰ ਇੱਥੇ ਲਾ ਲਈ ਆ। ਉਹ ਤੇ ਕੁੜੀਆਂ ਸਾਰਾ ਦਿਨ ਵਗ ਮੇਰੇ ਕੋਲ ਸੁੱਟ ਕੇ ਤੇ ਆਪੇ ਨੇ ਇੱਥੇ ਬੈਠੀ ਰਿਹਾ ਕਰਨਾ ਤੇਰੇ ਕੋਲ ਏਸੀ ਥੱਲੇ। ਮੈਂ ਤਾਂ ਮਾਤੀ ਦਿੱਤੀ ਓ, ਹਾਂ।
ਹੱਥ ਹੀ ਹੋਈ ਏਦਾਂ ਦਵਿੰਦਰ ਵਾਲੀ। ਕਹਿੰਦੇ ਹੁੰਦੇ ਨਾ ਵੀ ਰੰਡੀ ਤੇ ਵਸ ਜਾਂਦੀ, ਉਂਗਲਾਂ ਵਾਲੇ ਨਹੀਂ ਵਸਣ ਦਿੰਦੇ। ਦੀਪ ਤੇ ਬੜੀ ਤਗੜੀ ਹੋ ਕੇ ਆਪਣੇ ਦਿਨ ਕੱਢੂਗੀ ਨਾ ਤੇ ਫਿਰ ਨਿਕਲਣੇ, ਨਹੀਂ ਤੇ ਇਸ ਜਨਾਨੀ ਨੇ ਨਹੀਂ ਇਹਨੂੰ ਟਿਕਣ ਦੇਣਾ।
ਦੀਪ।
ਹਾਂਜੀ ਮੰਮੀ। ਕੀ ਹੋ ਗਿਆ?
ਹਾਏ ਹਾਏ, ਨੀ ਉਹ ਗੱਲ ਵਾ ਵੀ ਦਵਿੰਦਰ ਦੀਆਂ ਗੱਲਾਂ ਤੇ ਚੁੱਪ ਹੀ ਕਰਾ ਦਿੰਦੀਆਂ, ਦਿਮਾਗ ਹੀ ਨਹੀਂ ਸਹੀ ਰਹਿਣ ਦਿੰਦੀਆਂ।
ਚੁੱਪ ਹੀ ਕਰ ਗਏ ਜੇ।
ਮੈਨੂੰ ਤੇ ਚੇਤਾ ਭੁੱਲ ਗਿਆ ਤੈਨੂੰ ਮੈਂ ਕੀ ਆਖਣਾ ਸੀ, ਕੰਮ ਦਾ ਖਰੇ ਕਹਿਣਾ ਸੀ ਤੈਨੂੰ।
ਕੰਮ ਤਾਂ ਮੰਮੀ ਮੈਂ ਸਾਰਾ ਕਰ ਲਿਆ ਜੇ।
ਨਹੀਂ, ਉਧਰ ਦਾ ਕੰਮ ਦਾ। ਹਾਏ ਹਾਏ, ਗਰਮੀ ਨੇ ਮਾਤੀ ਮਾਰੀ, ਇੱਕ ਦਵਿੰਦਰ ਨੇ ਦਿਮਾਗ ਖਰਾਬ ਕਰਤਾ। ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ ਕਿ ਤੂੰ ਪੇਕੇ ਕਹਿੰਦੀ ਸੀ ਮੈਂ ਜਾਣਾ ਵਾ,
ਹਾਂਜੀ।
ਤੇ ਤੂੰ ਉੱਥੇ ਜਾਏਂਗੀ ਤੇ ਤੂੰ ਗੱਲ ਕਰੀ ਹਾਂ ਪੇਕਿਆਂ ਨਾਲ ਕਿਸੇ ਨਾਲ ਵੀ ਚੱਲ ਵੀ ਜੇ ਸਿੰਮੂ ਨੂੰ ਪੜ੍ਹਾ ਦੇਣ, ਦਸਵੀਂ ਕਰਾ ਦੇਣ ਤੇ ਤੂੰਬਾ ਤੋੜਨ ਨੂੰ ਤੇ ਮੇਰਾ ਵੀ ਨਹੀਂ ਜੀਅ ਕਰਦਾ, ਸਾਡੇ ਕੋਲ ਕਿਹੜੇ ਵਾਧੂ ਆ। ਤੇ ਵੇਖ ਕੇ ਤੇਰੇ ਸਾਹਮਣੇ ਵੇਖ ਕਿੰਨੀਆਂ ਗੱਲਾਂ ਕਰਦੀ ਆ, ਤੇ ਚੱਲ ਪੜ੍ਹਾ ਦੇਣ, ਥੋੜ੍ਹਾ ਬਹੁਤਾ ਖਰਚਾ ਚੱਲ ਅਸੀਂ ਮਾੜਾ ਮੋਟਾ ਦੇ ਆ ਕਰਾਂਗੇ। ਤੇ ਨਾਨਕਿਆਂ ਨਾਲ ਬੜਾ ਆਸਰਾ ਹੁੰਦਾ ਵਾ।
ਮੰਮੀ ਆਹ ਤੁਸੀਂ ਕਿੱਦਾਂ ਦੀ ਗੱਲ ਕਰੀ ਜਾਂਦੇ, ਤੁਹਾਨੂੰ ਪਤਾ ਮੈਂ ਕੁੜੀਆਂ ਤੋਂ ਬਗੈਰ ਮਿੰਟ ਨਹੀਂ ਰਹਿੰਦੀ, ਮੇਰਾ ਨਹੀਂ ਜੀਅ ਕਰਦਾ ਉਹਨਾਂ ਨੂੰ ਆਪਣੇ ਤੋਂ ਦੂਰ ਕਰਨ ਨੂੰ।
ਤੂੰ ਨਹੀਂ ਰਹਿੰਦੀ ਤੇ ਮੈਂ ਰਹਿੰਦੀ ਆ। ਇਹੋ ਤੇ ਹੁਣ ਮੇਰੇ ਪੁੱਤ ਦੇ ਹੈਗੇ ਆ ਧੀਆਂ ਵਾ- ਦੋਵੇਂ, ਤੇ ਮੈਂ ਹੁਣ ਕਿੱਦਾਂ ਵੀ ਫਿਰ ਵੀ ਮੈਂ ਪੱਥਰ ਰੱਖ ਕੇ ਦਿਲ ਤੇ ਤੇ ਫੇਰ ਹੀ ਤੈਨੂੰ ਕਹਿਣ ਡਈ ਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੰਨਦੀ ਮੈਂ ਤੁਹਾਡੀ ਗੱਲ, ਕਹਿ ਵੀ ਦਊਂਗੀ, ਚੱਲ ਮੰਨ ਵੀ ਜਾਣਗੇ, ਪਰ ਗੱਲ ਤੇ ਇਹੋ ਹੀ ਆ ਵੀ ਨਿਆਣੀ ਵਿਚਾਰੀ ਆਖੂਗੀ ਲੈ ਮੈਨੂੰ ਘਰੋਂ ਹੀ ਕੱਢ ਛੱਡਿਆ, ਭਾਵੇਂ ਨਾਨਕੇ ਹੀ ਆ ਹੈ ਤੇ ਫਿਰ ਵੀ ਬੇਗਾਨਾ ਥਾਂ ਹੀ ਹੋ ਜਾਂਦਾ ਵਾ ਆ।
ਨਹੀਂ, ਉਹਨਾਂ ਦਾ ਕਿਹੜਾ ਅਜੇ ਕੋਈ ਨਿਆਣਾ ਵਾ, ਆਂਦੇ ਹੁੰਦੇ ਰੀਝਾਂ ਰੂਝਾਂ ਬਥੇਰੀਆਂ ਉਹਨਾਂ ਕਰ ਲੈਣੀਆਂ ਵਾ।
ਤੁਹਾਡੀ ਗੱਲ ਠੀਕ ਆ, ਮੈਂ ਮੰਨਦੀ ਆ ਵੀ ਉੱਥੇ ਕਿਹੜਾ ਕੋਈ ਅਜੇ ਬੱਚਾ ਵਾ, ਪਰ ਭਾਬੀ ਦਾ ਸੁਭਾਅ ਤੁਹਾਨੂੰ ਪਤਾ ਹੀ ਆ, ਮੈਨੂੰ ਫਿਰ ਉਹ ਤੋਂ ਥੋੜ੍ਹਾ ਜਿਹਾ ਝਾਕਾ ਜਿਹਾ ਆਉਂਦਾ ਵਾ ਵੀ ਕਿਤੇ ਇਹ ਨਾ ਹੋਵੇ ਨਿਆਣੀ ਕਿਸੇ ਚੀਜ਼ ਨੂੰ ਸੰਗਦੀ ਨਾ ਮੰਗੇ ਜਾਂ ਡਰਦੀ ਰਵੇ ਉਹ ਤੋਂ, ਤੇ ਕਿਤੇ ਨਿਆਣੀ ਭੁੱਖੀ ਨਾ ਬੈਠੀ ਰਵੇ। ਬਾਕੀ ਫਿਰ ਵੀ ਜੇ ਤੁਸੀਂ ਆਂਦੇ ਜੇ ਆ, ਮੈਂ ਜ਼ਰੂਰ ਗੱਲ ਕਰੂੰਗੀ।
ਮੈਂ ਸੋਚਣ ਡਈ ਸੀ ਵੀ ਇਹਨੇ ਚੁੱਕ ਚੁਕਾ ਕੇ ਜੋਬਨ ਨੂੰ ਨਾ ਕਹਿ ਦੇ ਵੀ ਕੁੜੀ ਕੀ ਕਰਨ ਨੂੰ ਪੜਾਉਣੀ ਆ, ਇੱਥੇ ਕੰਮ ਧੰਦੇ ਨਾਲ ਲੱਗੇ, ਤੇ ਫੇਰ ਵੀ ਸਿਆਪਾ ਹੁਣ ਕਰੀਏ ਕੀ, ਹੁਣ ਅਸੀਂ ਵੀ ਜੋਬਨ ਦੇ ਸਿਰ ਤੇ ਹੀ ਆ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਮੰਮੀ, ਪਰ ਇੱਕ ਵਾਰੀ ਮੈਂ ਪਹਿਲਾਂ ਸਿੰਮੂ ਨਾਲ ਤੇ ਗੱਲ ਕਰਾਂ।
ਦੀਪ, ਤੈਨੂੰ ਕੀ ਲੱਗਦਾ ਵਾ ਸਿੰਮੂ ਦੀ ਜੇ ਮੈਂ ਗੱਲ ਕੀਤੀ ਤੇਰੇ ਨਾਲ ਤੇ ਉਹਨੂੰ ਘੱਲ ਕੇ ਕਿਤੇ ਮੇਰਾ ਜੀ ਲੱਗ ਜਾਊਗਾ? ਕਿਤੇ ਮੈਂ ਬੜੀ ਸੌਖੀ ਹੋ ਗਈ ਆ ਵੀ ਜਾ ਕੇ ਐਦਾਂ ਦਾ ਸੋਚ ਸਾਚ ਕੇ। ਮੈਂ ਤੇ ਬੜੀ ਦੂਰ ਦੀ ਸੋਚ ਕੇ ਨਾ ਫੇਰ ਮੈਂ ਤੇਰੇ ਨਾਲ ਸਲਾਹ ਕੀਤੀ ਆ। ਤੂੰ ਪੁੱਛ ਕੇ ਵੇਖ ਲਈ ਆਪਾਂ ਕਿਹੜੀ ਘੱਲਤੀ ਆ ਜੇ। ਇਹਦੇ ਤਾਨੇ ਮਿਹਣਿਆਂ ਤੇ ਬਚ ਜੂਗੀ, ਤੂੰ ਚੱਲ ਜਾਣਾ ਉਧਰ ਕੰਮ ਕਰਨ ਤੇ ਕੁੜੀ ਨੂੰ ਉਹਨੇ ਨਾਲੇ ਕੰਮ ਕਰਾਇਆ ਕਰਨਾ, ਉਹਨੇ ਆਖਣਾ ਉਹ ਪੋਚਾ ਮਾਰ, ਉੱਥੇ ਮਾਰ, ਤੇ ਨਾਲੇ ਆਂਦੇ ਵੀ ਚਾਦਰ ਹੀ ਇਕੱਠੀ ਕਰਦੇ। ਤੇ ਵੇਖਿਆ ਨਾ ਕਿੱਦਾਂ ਗੱਲਾਂ ਕਰਨ ਡਈ ਸੀ। ਤਾਂ ਮੈਂ ਕਹਿਣ ਡਈ ਆ ਕੁੜੀ ਦੀ ਨਾਨੀ ਅਜੇ ਚੰਗੀ ਭਲੀ ਆ ਸਿੰਮੂ ਦੀ, ਤੇ ਚੱਲ ਇਹ ਵਾ ਵੀ ਸਕੂਲੇ ਪਾਊਗੀ, ਉਹਦੀ ਕੇਅਰ ਕਰੂਗੀ, ਵੇਖੂਗੀ, ਆਪਣੇ ਰੀਝਾਂ ਨਾਲ ਕਰੂਗੀ ਸਾਰਾ ਕੁਝ। ਤੇ ਹੁਣ ਮੈਂ ਤੇ ਤੈਨੂੰ ਇੰਨੀ ਸਲਾਹ ਦੇਤੀ ਓ, ਗਾੜੀ ਤੂੰ ਆਪਣੇ ਮਨ ਦੀ ਵਿਚਾਰ ਵੀ ਕਰ ਲਈ ਤੇ ਉਧਰ ਵੀ ਪੁੱਛ ਲਈ, ਮੈਂ ਤੈਨੂੰ ਜ਼ਬਰਦਸਤੀ ਨਹੀਂ ਕਹਿੰਦੀ, ਠੀਕ ਆ? ਚੱਲ ਤੂੰ ਹਾਂ ਕਰ ਲਾ, ਮੈਂ ਵੀ ਵੇਖਾਂ ਨਿੱਕੀ ਦਾ ਹਾਲ ਚਾਲ।
ਹਾਏ ਵੇ ਰੱਬਾ, ਕਿੰਨੇ ਕੁ ਦਿਨ ਹੋਰ ਅਜੇ ਵਿਖਾਉਣੇ ਈ ਮੈਨੂੰ? ਜੇ ਤੂੰ ਧੀਆਂ ਦਿੱਤੀਆਂ ਸੀ ਤੇ ਕਿਸਮਤ ਤੇ ਚੰਗੀ ਲਿਖ ਦਿੰਦੋ। ਮੇਰੀ ਤੇ ਸਾਰੀ ਉਮਰ ਧੱਕਿਆਂ 'ਚ ਲੰਘ ਗਈ। ਰੱਬਾ ਕਰੇ ਤੂੰ ਮੈਨੂੰ ਮੇਰੀਆਂ ਧੀਆਂ ਵੀ ਧੱਕਿਆਂ ਜੋਗੀਆਂ ਹੀ ਕਰ ਦੇਣੀਆਂ। ਮੈਂ ਕਿੱਦਾਂ ਆਪਣੀ ਧੀ ਨੂੰ ਆਪਣੇ ਤੋਂ ਦੂਰ ਕਰਾਂ? ਮੇਰਾ ਤੇ ਉਹਦੇ ਬਿਨਾਂ ਜੀਅ ਵੀ ਨਹੀਂ ਲੱਗਣਾ। ਮੇਰੇ ਰੱਬਾ, ਕੀ ਸੋਚਿਆ ਤੂੰ ਮੇਰੀ ਜ਼ਿੰਦਗੀ ਲਿਖਣ ਲੱਗਿਆ?